ਕਾਹਦੀ ਹੋਈ ਜਿਹੜਾ ਚੌਂਕ ਤੇ ਜਾ ਕੇ ਮੈਂ ਰੋਲਾ ਪਾਵਾਂ ਬਈ ਮੇਰੀ ਮਿਹਨਤ ਸੀ, ਮੇਰੀ ਮਸ਼ੱਕਤ ਸੀ, ਮੇਰੀ ਤਾਕਤ ਸੀ, ਮੇਰੀ ਸੁਹਿਰਦਤਾ ਸੀ, ਮੇਰੀ ਸਿਆਣਪ ਸੀ, ਮੈਂ ਸਾਰੇ ਵਲ ਛਲ ਲਾਏ, ਦੇਖਿਆ ਫਿਰ ਮੈਨੂੰ, ਫਿਰ ਦੇਖਿਆ ਫਿਰ ਮੇਰੀ ਸਿਆਣਪ ਨੂੰ। ਇਹ ਦਾਤ ਨਹੀਂ ਹੋ ਸਕਦੀ, ਧੱਕੇ ਹੋ ਸਕਦੇ ਨੇ। ਇਹ ਰੱਬ ਤੋਂ ਮੂੰਹ ਫੇਰਿਆਂ ਹੋਇਆਂ ਦੇ ਸੁਭਾਅ ਕਿੰਨੇ ਕੁ ਦਿਨ, ਕਿੰਨੇ ਕੁ ਸਾਲ ਚੱਲ ਜਾਣਗੇ। ਇੱਕ ਦਿਨ ਉਹਨਾਂ ਨੂੰ ਆਪਣੇ ਕੀਤੇ ਦਾ ਭੁਗਤਣਾ ਪੈਣਾ। ਜੇ ਪਾਪ ਕੀਤਾ ਤੇ ਪਾਪ ਅੱਗੇ ਆਉਣਗੇ, ਜੇ ਚੰਗਾ ਕੀਤਾ ਤੇ ਚੰਗੇ ਅੱਗੇ ਆਉਣਗੇ। ਇਹ ਕਿਨੇਹੀ ਦਾਤ ਕਿਨੇਹੀ, ਉਹ ਕਾਹਦੀ ਦਾਤ ਹੈ? ਆਪਸ ਤੇ ਜੋ ਪਾਈ ਹੈ, ਜਿਹੜਾ ਬੰਦਾ ਕਹੇ ਜੀ ਇਹ ਤੇ ਮੇਰੀ ਸੀ, ਆਪਸ ਮਤਲਬ ਮੇਰੀ ਮਿਹਨਤ ਦੇ ਵਿੱਚੋਂ ਮਿਲੀ ਹੈ, ਨਹੀਂ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਇੱਥੇ ਕਰਮਾਤ ਨੂੰ ਕਰਾਮਾਤ ਨਹੀਂ ਪੜ੍ਹਨਾ। ਅਕਸਰ ਇਹ ਲਫ਼ਜ਼ ਕਿਰਾਮਾਤ ਜਾਂ ਕਰਾਮਾਤ ਪੜ੍ਹਿਆ ਜਾਂਦਾ ਹੈ। ਨਾ ਇਹ ਕਰਾਮਾਤ ਹੈ ਤੇ ਨਾ ਇਹਦੇ ਅਰਥ ਕਰਾਮਾਤ ਨੇ। ਇਹ ਲਫ਼ਜ਼ ਹੈ ਕਰਮ ਪਲੱਸ ਦਾਤ ਤੋਂ ਬਣਿਆ ਹੋਇਆ ਕਰਮਾਤ। ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਸ਼੍ਰੀਮਾਨ ਡਾਕਟਰ ਭਾਈ ਵੀਰ ਸਿੰਘ ਜੀ ਦੇ ਅਰਥ ਬੜੇ ਸੋਹਣੇ ਕਰਦੇ ਨੇ ਆਪਣੀ ਸੰਥਿਆ ਦੇ ਵਿੱਚ। ਗੁਰਬਾਣੀ ਸੰਥਿਆ ਦੀ ਉਹਨਾਂ ਦੀਆਂ ਸੱਤ ਪੋਥੀਆਂ ਨੇ, ਤਕਰੀਬਨ ਸਾਢੇ ਛੇ ਸੌ ਦੇ ਲਾਗੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਅੰਕ ਦਾ ਵਿਆਖਿਆ ਕੀਤੀ ਹੈ। ਪੂਰੀ ਨਹੀਂ ਕਰ ਸਕੇ, ਫਿਰ ਉਹ ਚਲਾਣਾ ਕਰ ਗਏ ਸੀ। ਉਹਨਾਂ ਨੇ ਇਹ ਲਿਖਿਆ, ਇਹ ਲਫ਼ਜ਼ ਕਰਾਮਾਤ ਨਹੀਂ ਹੈ, ਇਹ ਲਫ਼ਜ਼ ਕਰਮਾਤ ਹੈ ਤੇ ਇਹਨੂੰ ਕਰਮਾਤ ਹੀ ਪੜ੍ਹੋ। ਕਰਮਾਤ ਦਾ ਮਤਲਬ ਹੈ ਕਰਮ ਪਲੱਸ ਦਾਤ। ਕਰਮ ਦਾ ਮਤਲਬ ਹੈ ਬਖਸ਼ੀਸ਼, ਦਾਤ ਦਾ ਮਤਲਬ ਹੈ ਬਖਸ਼ ਕੇ ਜਿਹੜੀ ਦਾਤ ਦੇ। ਮੈਂ ਇਹਦੇ ਲਾਇਕ ਨਹੀਂ ਸੀ, ਨਾ ਮੈਂ ਇਹਦੇ ਲਾਇਕ ਹਾਂ, ਅੱਗੇ ਵੀ ਜਿਹੜੀ ਰਹਿਮਤ ਹੋਏਗੀ ਮੈਂ ਇਹਦੇ ਲਾਇਕ ਨਹੀਂ ਹਾਂ, ਮੈਂ ਬਿਲਕੁਲ ਨਹੀਂ ਹਾਂ। ਜੇ ਮੈਂ ਕਹਿੰਦਾ ਹਮ ਕੀਆ ਹਮ ਕਰੇਂਗੇ, ਫਿਰ ਬਾਣੀ ਕਹਿੰਦੀ ਹਮ ਮੂਰਖ ਗਾਵਾਰ। ਮਹਾਰਾਜ ਕਹਿੰਦੇ ਫਿਰ ਮੂਰਖਾਂ ਵਾਲਾ ਹੋ ਗਿਆ। ਤੇ ਮੂਰਖ ਦਾ ਕੰਮ ਕੀ ਹੁੰਦਾ? ਜੇ ਇੱਕ ਅੱਧ ਚੰਗੀ ਕਰੇ, ਦੁਨੀਆ ਨੂੰ ਰੋਲਾ ਪਾਏ ਮੈਂ ਕੀਤਾ, ਅਗਲਾ ਕਿਵੇਂ ਕਰ ਲਏਗਾ? ਅੱਗੇ ਫਿਰ ਢੱਠੇ ਖੂਹ 'ਚ ਡਿੱਗੇਗਾ। ਲੋਕੀ ਕਹਿਣਗੇ ਹੁਣ ਕੀ ਹੋ ਗਿਆ, ਪਹਿਲਾਂ ਤੇ ਬੜਾ ਸੋਹਣਾ ਕੀਤਾ ਸੀ, ਹੁਣ ਕੀ ਹੋ ਗਿਆ? ਉਹ ਕਹਿੰਦਾ ਯਾਰੋ ਹੁਣ ਜ਼ੋਰ ਨਹੀਂ ਚੱਲਿਆ, ਹੁਣ ਪਤਾ ਨਹੀਂ ਕੀ ਹੋ ਗਿਆ, ਹੁਣ ਹੁਣ ਮੇਰੇ ਵੱਲ ਨਹੀਂ ਰਹੀ ਗੱਲ। ਇਹ ਕਿਉਂ ਸਮਝਿਆ ਨਹੀਂ ਵੀ ਕਰਮਾਤ ਤੇ ਉਹਦੀ ਸੀ ਪਹਿਲਾਂ ਵੀ, ਤੇ ਮੂੰਹ ਫੇਰੀ ਬੈਠਾ ਸੀ। ਮੁਲਤਾਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ ਨੇ। ਸਤਿਗੁਰੂ ਜੀ ਜਿਸ ਵੇਲੇ ਪਹਿਲਾਂ ਗਏ, ਕਿਉਂਕਿ ਉਦਾਸੀਆਂ ਤੋਂ ਬਾਅਦ ਵੀ ਸਤਿਗੁਰੂ ਮੁਲਤਾਨ ਦੀ ਜ਼ਿਆਰਤ ਕਰਦੇ ਨੇ, ਪਹਿਲਾਂ ਵੀ ਗਏ ਨੇ। ਇੱਕ ਮੁਲਤਾਨ ਦਾ ਬੜਾ ਵੱਡਾ ਫਕੀਰ ਸੀ ਜਿਹਦਾ ਨਾਮ ਸੀ ਮਿੱਠਾ, ਸਾਈਂ ਮਿੱਠਾ, ਮੀਆਂ ਮਿੱਠਾ ਉਹਨੂੰ ਕਹਿੰਦੇ ਸੀ।
ਉਹ ਬੜੀ ਭਗਤੀ ਦੇ ਵਿੱਚ ਜੁੜਿਆ ਹੋਇਆ ਸੀ, ਮਨ ਵੀ ਉਹਦਾ ਟਿਕ ਗਿਆ ਸੀ, ਕਰਾਮਾਤਾਂ ਵੀ ਉਹਨੂੰ ਮਿਲ ਗਈਆਂ, ਰਿੱਧੀਆਂ ਸਿੱਧੀਆਂ ਵੀ ਮਿਲ ਗਈਆਂ, sikhi ਸੇਵਕੀ ਵੀ ਹੋ ਗਈ, ਉਹਦੇ ਸੇਵਕ ਵੀ ਬੜੇ ਹੋ ਗਏ, ਚਾਕਰ ਵੀ ਬੜੇ ਹੋ ਗਏ। ਪਰ ਉਹਨੂੰ ਇਸ ਗੱਲ ਦਾ ਮਾਣ ਹੋ ਗਿਆ ਕਿ ਜੋ ਕੀਤਾ ਨਾ ਮੈਂ ਹੀ ਕੀਤਾ ਬਈ ਇਸ ਪੂਰੇ ਸ਼ਹਿਰ ਦੇ ਵਿੱਚ ਮੇਰੇ ਵਰਗਾ ਕੋਈ ਦੂਸਰਾ ਫਕੀਰ ਨਹੀਂ, ਕੋਈ ਸੂਫੀ ਨਹੀਂ। ਗੁਰੂ ਨਾਨਕ ਸਾਹਿਬ ਉਸ ਵੇਲੇ ਤੁਰੇ ਸਨ ਉਹਨੂੰ ਮਿਲਣ, ਮੀਆਂ ਮਿੱਠਾ ਨੂੰ। ਮਰਦਾਨਾ ਜੀ ਨੇ ਕਿਹਾ ਕਿੱਥੇ? ਦੇਖੋ ਜਨਮ ਸਾਖੀ ਭਾਈ ਮਨੀ ਸਿੰਘ ਜੀ ਦੀ, ਉਸ ਤੋਂ ਪਹਿਲੇ ਜਨਮ ਸਾਖੀ ਮਿਹਰਬਾਨ ਦੀ, ਉਸ ਤੋਂ ਪਹਿਲਾਂ ਵੀਹ ਫੋਰਟੀ ਜਨਮ ਸਾਖੀ ਤੇ ਉਸ ਤੋਂ ਪਹਿਲਾਂ ਭਾਈ ਬਾਲਾ, ਇਹ ਚਾਰ ਜਨਮ ਸਾਖੀਆਂ ਮਿਲਦੀਆਂ ਨੇ। ਭਾਈ ਮਨੀ ਸਿੰਘ ਦੀ ਜਨਮ ਸਾਖੀ ਇਹ ਦੱਸਦੀ ਹੈ ਬਈ ਗੁਰੂ ਨਾਨਕ ਸਾਹਿਬ ਜਦ ਤੁਰੇ ਨੇ ਮੀਆਂ ਮਿੱਠਾ ਵੱਲ, ਉਹ ਗਿਆਨੀ ਧਿਆਨੀ ਸੀ, ਪਤਾ ਲੱਗ ਗਿਆ ਵੀ ਗੁਰੂ ਨਾਨਕ ਸਾਹਿਬ ਮੇਰੇ ਵੱਲ ਹੀ ਆ ਰਹੇ ਨੇ। ਉਹ ਕਹਿੰਦਾ ਯਾਰੋ ਦੇਖੋ ਕੈਸੇ ਦੂਧ ਮੇਂ ਸੇ ਮਲਾਈ ਕੀ ਤਰ੍ਹਾਂ ਨਿਕਾਲ ਕੇ ਬਾਹਰ ਫੈਂਕੂੰਗਾ। ਉਹ ਕਹਿੰਦਾ ਕੀ ਹੋਇਆ? ਉਹਦੇ ਜਿਹੜੇ ਚਾਕਰ ਸੀ ਕਹਿੰਦੇ ਕਿਆ ਹੁਆ? ਕਹਿੰਦੇ ਵੇਖਿਓ ਯਾਰ, ਹੁਣ ਉਹਨਾਂ ਦੇ ਚੇਲਿਆਂ ਨੂੰ ਨਹੀਂ ਪਤਾ ਨਾ ਕੀ ਹੋਣ ਲੱਗਾ। ਉਹ ਕਹਿੰਦਾ ਗੁਰੂ ਨਾਨਕ ਸਾਹਿਬ, ਉਹਨੇ ਸੋਚ ਲਿਆ, ਗੁਰੂ ਨਾਨਕ ਸਾਹਿਬ ਉਹਨੇ ਸੁਰਤ ਵਿੱਚੋਂ ਦੇਖ ਲਿਆ ਆ ਰਹੇ ਨੇ। ਉਹਨੇ ਕਿਹਾ ਦੂਧ ਮੇਂ ਸੇ ਮਲਾਈ ਕੀ ਤਰ੍ਹਾਂ ਬਾਹਰ ਨਿਕਾਲ ਕੇ ਫੈਂਕੂੰਗਾ। ਇਹ ਗੁਰੂ ਨਾਨਕ ਸਾਹਿਬ ਵੱਲ ਕਹਿੰਦਾ ਇਸ਼ਾਰਾ ਕਰਕੇ, ਆ ਆ ਲੈਨੇ ਦੋ। ਜਦ ਇਹ ਬਚਨ ਉਹਨੇ ਕਹੇ, ਜਨਮ ਸਾਖੀ ਲਿਖਦੀ ਹੈ, ਗੁਰੂ ਨਾਨਕ ਸਾਹਿਬ ਰਸਤੇ ਤੇ ਤੁਰੇ ਜਾਂਦੇ ਰੁਕ ਗਏ, ਖੜ ਗਏ ਤੇ ਮੁਸਕਰਾਉਣ ਲੱਗ ਗਏ। ਫਿਰ ਤੁਰ ਪਏ ਤੇ ਪੁੱਛਿਆ ਮਰਦਾਨਿਆਂ ਨੇ, ਮਰਦਾਨੇ ਨੇ, ਮਹਾਰਾਜ ਕੀ ਹੋਇਆ? ਸੱਚੇ ਪਾਤਸ਼ਾਹ ਕਹਿੰਦੇ ਦੇਖੀ ਮਰਦਾਨਿਆਂ ਰੰਗ ਕਰਤਾਰ ਦੇ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਰੱਖ ਦਾਂਗੇ ਮਾਣ ਨੂੰ। ਮਰਦਾਨਾ ਕਹਿੰਦਾ ਮਹਾਰਾਜ ਹੋਇਆ ਕੀ? ਮਹਾਰਾਜ ਕਹਿੰਦੇ ਦੇਖੀ ਮਰਦਾਨਿਆਂ ਰੰਗ ਕਰਤਾਰ ਦੇ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਰੱਖ ਦਾਂਗੇ ਮਾਣ ਨੂੰ। ਉਹ ਜਿਹੜਾ ਮੀਆਂ ਮਿੱਠਾ ਹੁਣੇ ਮਾਣ ਨਾਲ ਕਹਿੰਦਾ ਸੀ ਦੁੱਧ ਤੋਂ ਮਲਾਈ ਦੀ ਤਰ੍ਹਾਂ ਲਾ, ਉਹ ਗਸ਼ ਖਾ ਕੇ ਡਿੱਗ ਗਿਆ ਉੱਥੇ ਹੀ। ਉਹ ਸੇਵਕ ਹੈਰਾਨ ਹੋ ਗਏ, ਹੋਇਆ ਕੀ? ਹੋਸ਼ ਵਿੱਚ ਲੈ ਕੇ ਆਏ, ਕੀ ਹੋਇਆ? ਹੁਣ ਜਦ ਉਹਨੂੰ ਪਤਾ ਲੱਗਿਆ ਨਾ ਅੱਗੇ ਕੌਣ ਆ ਰਿਹਾ, ਅੱਗੇ ਕਰਮਾਤ ਆ ਰਹੀ ਹੈ ਜੀ, ਕਰਮ ਪਲੱਸ ਦਾਤ, ਜਿਹਨੂੰ ਬਖਸ਼ਿਸ਼ ਮਿਲੀ ਹੋਏ। ਤੇ ਚਾਰ ਦਿਨਾਂ ਦੀ ਕੀਤੀ ਕਮਾਈ ਰੱਬ ਦੀ ਬਖਸ਼ਿਸ਼ ਅੱਗੇ ਕੱਖ ਨਹੀਂ ਹੁੰਦੀ। ਚਾਰ ਪੈਸਿਆਂ ਦਾ ਲਿਆ ਦੀਵਾ, ਉਹਦੇ ਵਿੱਚ ਦੋ ਟਕਿਆਂ ਦਾ ਪਾਇਆ ਤੇਲ ਤੇ ਪਾਈ ਵੱਟੀ, ਬੰਦਾ ਕਹੇ ਜੀ ਮੈਂ ਚਾਨਣ ਕਰਤਾ ਦੀਵਾ ਬਾਲ ਕੇ, ਸੂਰਜ ਅੱਗੇ ਕੀ ਵੁੱਕਤ ਹੈ ਤੇਰੀ? ਉਹਦੇ ਸੇਵਕਾਂ ਨੇ ਉਹਨੂੰ ਹੋਸ਼ ਵਿੱਚ ਲਿਆਇਆ ਤੇ ਪੁੱਛਿਆ ਹੋਇਆ ਕੀ? ਕਹਿੰਦਾ ਯਾਰੋ ਦੁੱਧ ਵਿੱਚੋਂ ਮਲਾਈ ਕੱਢ ਦਿੱਤੀ ਜਾਏ ਨਾ, ਦੁੱਧ ਫਿਰ ਵੀ ਪਿੱਛੇ ਰਹਿ ਜਾਂਦਾ ਹੈ। ਸੁਣਿਓ ਇਸ ਗੱਲ ਨੂੰ, ਦਾਤ ਤੇ ਕਰਮ, ਜੇ ਕੋਈ ਸਾਡੀ ਬਾਹਰ ਦੀ ਤਾਕਤ ਨੂੰ ਖੋਹ ਲੇ, ਦਾਤ ਨੂੰ ਕੌਣ ਖੋਹ ਸਕਦਾ ਹੈ? ਦੁੱਧ ਤੇ ਪਿੱਛੇ ਹੈ ਨਾ।
ਨਾਨਕ ਸਾ ਕਰਮਾਤ ਕਰਮ। ਭਾਈ ਵੀਰ ਸਿੰਘ ਨੇ ਬਹੁਤ ਸੋਹਣਾ ਬਿਆਨ ਕੀਤਾ ਇਸ ਤੁਕ ਨੂੰ। ਕਿਉਂ? ਦੋ ਸਾਲ ਪਹਿਲਾਂ ਇਹ katha ਦਾਸ ਨੇ ਬੰਗਲਾ ਸਾਹਿਬ ਕੀਤੀ ਸੀ, ਤੇ ਜਿੱਥੇ ਵਿਸ਼ਾ ਹੋਏ ਨਾ ਉੱਥੇ ਫਿਰ ਤਿਆਰੀ ਹੁੰਦੀ ਹੈ। ਅੱਜ ਕੱਲ੍ਹ ਕੀ ਹੈ, ਅਸੀਂ ਬੜੇ ਵੱਡੇ ਵੱਡੇ ਸਮਾਗਮ ਕਰਾ ਰਹੇ ਹਾਂ। ਸੁਣੋ, ਮੈਂ ਆਪਣੀ ਗੱਲ ਕਰ ਰਿਹਾ, katha ਵਾਚਕਾਂ ਨੂੰ ਤੇ ਬੁਲਾ ਲੈਂਦੇ ਹਾਂ, ਹਜ਼ਾਰਾਂ ਰੁਪਏ ਤੈਅ ਕਰ ਲੈਂਦੇ ਹਾਂ ਜੀ, ਦੇ ਦਾਂਗੇ ਜੀ, ਇਕੱਤੀ ਦੇ ਦਾਂਗੇ, ਜਿੰਨੇ ਤੁਸੀਂ ਲੋਗੇ ਇਕਤਾਲੀ ਦੇ ਦਾਂਗੇ, ਪਰ ਪ੍ਰਬੰਧਕ ਵਿਸ਼ਾ ਨਹੀਂ ਦਿੰਦੇ katha ਵਾਚਕਾਂ ਨੂੰ। ਤੁਸੀਂ ਸਾਨੂੰ ਫੋਨ ਕਰੋ, ਪ੍ਰਬੰਧਕਾਂ ਦਾ ਸਭ ਤੋਂ ਵੱਡਾ ਫਰਜ਼ ਹੋਏ ਬਈ ਤੁਸੀਂ ਇਹ ਵਿਸ਼ੇ ਤੇ ਬੋਲਣਾ ਹੈ, ਇਹ ਤਿਆਰੀ ਚੌਦਾਂ ਸੌ ਤੀਹ ਅੰਗ ਨੇ, ਕਦੀ ਡਖਣੇ ਤੇ ਕਹੋ ਵੀ ਕਰੀਏ, ਕਦੀ ਕਹੋ ਸ਼ਲੋਕ ਸੰਸਕ੍ਰਿਤੀ ਦੇ ਇਹ ਸ਼ਲੋਕ ਦੀ ਅਸੀਂ katha ਸੁਣਨੀ ਚਾਹੁੰਦੇ ਹਾਂ, ਕਦੀ ਕਹੋ ਫੁਨੇ ਫੁਨੇ ਨੇ ਕੋਈ ਫੁਨੇ ਨੂੰ ਕੋਈ ਹੱਥ ਨਹੀਂ ਪਾਉਂਦਾ, ਕੋਈ ਕਹੋ ਜੀ ਗਾਥਾ ਦੀ katha ਸੁਣਾ ਕੇ ਜਾਓ ਸਾਨੂੰ। ਵੱਡੇ ਵੱਡੇ ਸਮਾਗਮ ਦੇਖ ਰਿਹਾ ਮੈਂ ਹੋ ਰਹੇ ਨੇ, ਬਸ ਜੋ katha ਵਾਚਕਾਂ ਨੇ ਚਾਲੀ ਵਾਰ, ਮੇਰੇ ਵਰਗੇ ਨੇ ਚਾਲੀ ਵਾਰ ਪਹਿਲਾਂ ਹੀ ਉਹ ਤੁਹਾਨੂੰ ਗੱਲ ਸੁਣਾਤੀ, ਹੁਣ ਆ ਕੇ ਇਕਤਾਲੀ ਵਾਰ ਵੀ ਉਹ ਸੁਣਾ ਕੇ ਚਲੇ ਜਾਵਾਂਗੇ, ਫਿਰ ਕਾਹਦਾ ਫਾਇਦਾ ਹੋਇਆ ਸਮਾਗਮ ਦਾ? ਵੀ ਜੋ ਲਗਾਤਾਰ ਜੋ ਪੱਕੀ ਪਕਾਈ ਗੱਲ ਸਾਡੀ ਪੱਕੀ ਹੋਈ ਹੈ, ਮੈਂ ਉਹੀ ਸੁਣਾ ਕੇ ਚਲਾ ਗਿਆ। ਫਾਇਦਾ ਤੇ ਤਾਂ ਹੈ, ਸਵਾਦ ਤੇ ਤਾਂ ਹੈ ਨਾ ਜੇ ਸਾਨੂੰ ਕਹੋ ਵੀ ਇਹ ਵਿਸ਼ਾ ਹੈ। ਤੇ ਇੱਕ ਗੱਲ ਯਾਦ ਰੱਖਿਓ, ਖਬਰਦਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਾਹਰ ਇੱਕ ਵੀ ਸ਼ਬਦ ਨਹੀਂ ਬੋਲਣਾ, ਸ਼ਬਦ ਵਿੱਚ ਰਹਿ ਕੇ katha ਕਰਨੀ ਹੈ, ਫਿਰ ਆਏਗਾ ਸਵਾਦ katha ਦਾ। ਫਿਰ ਸੰਗਤ ਜਿਹੜੀ ਕਹਿੰਦੇ ਨਹੀਂ ਜੀ ਪਿੰਡਾਂ ਵਾਲੇ ਸੁਣਦੇ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਉਹ ਅਗਲੀ ਵਾਰੀ ਭੱਜ ਕੇ ਆਉਣਗੇ ਬਈ ਹੁਣ ਇਹੀ ਗੱਲ ਸੁਣਨੀ ਹੈ ਅਸੀਂ। ਇਹ ਪ੍ਰਬੰਧਕਾਂ ਦਾ ਸਭ ਤੋਂ ਵੱਡਾ ਅੱਜ ਫਰਜ਼ ਹੋਣਾ ਚਾਹੀਦਾ, ਫੋਨ ਕਰਨ ਕਥਾਵਾਚਕ ਨੂੰ ਬਈ ਗੁਰੂ ਗ੍ਰੰਥ ਸਾਹਿਬ ਜੀ ਦੇ ਇਹਨਾਂ ਸਾਰੇ ਬਚਨਾਂ ਦੇ ਵਿੱਚੋਂ ਇੱਕ ਵੀ ਗੱਲ ਬਾਹਰ ਨਹੀਂ ਦੀ, ਇਹਦੇ ਵਿੱਚੋਂ ਪ੍ਰਮਾਣ ਕੱਢ ਕੇ ਇਹਦੀ katha ਕਰਕੇ ਜਾਓ ਸਾਡੇ ਕੋਲ, ਫਿਰ ਮਿਹਨਤ ਹੋਏਗੀ। ਦੇਖੋ ਦੋਨੋਂ ਪਾਸੇ ਸੁਣਾਉਣ ਵਾਲਾ ਵੀ ਮਸ਼ੱਕਤੀ ਹੋ ਜਾਏਗਾ, ਸੁਣਨ ਵਾਲਿਆਂ ਦੇ ਅੰਦਰ ਵੀ ਚਾਅ ਆਏਗਾ, ਤੇ ਸੁਣਾਉਣ ਵਾਲੇ ਨੂੰ ਵੀ ਡਰ ਹੋਏਗਾ ਜਿਹੜੇ ਬੈਠੇ ਨੇ ਪਹਿਲਾਂ ਹੀ ਤਿਆਰੀ ਕਰਕੇ ਬੈਠੇ ਨੇ। ਇਹ ਗੱਲ ਮਹਾਰਾਜ ਜੀ ਨੇ ਮੀਆਂ ਮਿੱਠਾ ਨੂੰ ਸਮਝਾਈ ਕਿ ਬੰਦਿਆ ਤੂੰ ਜਿਹਨੂੰ ਕਹਿੰਦਾ ਮਲਾਈ ਦੀ ਤਰ੍ਹਾਂ ਚੱਕ ਕੇ ਬਾਹਰ ਸੁੱਟਾਂਗਾ, ਪਿੱਛੇ ਦੁੱਧ ਹੈ, ਕਰਮ ਪਲਸ ਦਾਤ ਹੈ, ਜਿਹੜੇ ਜਿਹਦੇ ਪਿੱਛੇ ਖਸਮ ਖੜਾ ਹੈ, ਤੂੰ ਭਾਵੇਂ ਮਲਾਈ ਖਿੱਚ ਲੈ, ਦੁੱਧ ਥੋੜੀ ਹਟਾ ਦੇਗਾ। ਪਰ ਜਿਹੜਾ ਨਿੰਬੂ ਦੀ ਤਰ੍ਹਾਂ ਨੁਚੜ ਗਿਆ ਯਾਰੋ, ਜਦ ਨਿੰਬੂ ਨਿਚੜ ਜਾਂਦਾ ਫਿਰ ਕੂੜੇ ਦੇ ਢੇਰ ਵਿੱਚ ਹੀ ਸੁੱਟਿਆ ਜਾਂਦਾ। ਕਹਿੰਦੇ ਮੇਰਾ ਹਾਲ ਗੁਰੂ ਨਾਨਕ ਸਾਹਿਬ ਨੇ ਨਿੰਬੂ ਦੀ ਤਰ੍ਹਾਂ ਕਰਤਾ, ਨਿਚੋੜਤਾ ਮੇਰੇ ਮਾਣ ਨੂੰ। ਕੀ ਮਿੱਠਾ ਮੀਆਂ ਮਿੱਠਾ ਇਹ ਤੂੰ ਨਹੀਂ, ਉਸ ਖੁਦਾ ਪਰਵਰਦਿਗਾਰ ਵਾਹਿਗੁਰੂ ਨੂੰ ਸਿਜਦਾ ਕਰ, ਪਰਮੇਸ਼ਵਰ ਨੂੰ ਧਿਆਨ ਦੇ, ਪਰਮਾਤਮਾ ਨੂੰ ਨਮਸਕਾਰ ਕਰ ਜਿਨੇ ਸਭ ਕੁਝ ਦਿੱਤਾ ਹੈ। ਉੱਥੇ ਮਿਲਾਪ ਹੋਇਆ ਗੁਰੂ ਨਾਨਕ ਸਾਹਿਬ ਤੇ ਸਾਈਂ ਮੀਆਂ ਮਿੱਠਾ ਦਾ, ਪੈਰਾਂ ਤੇ ਡਿੱਗਿਆ। ਜਪਜੀ ਸਾਹਿਬ ਦੀ ਤੁਕਾਂ ਦੀ ਵਿਆਖਿਆ ਉਹਨੇ ਪੁੱਛੀ ਸੀ ਗੁਰੂ ਨਾਨਕ ਸਾਹਿਬ ਨੂੰ, ਪੂਰੀ katha ਹੈ ਉਹਦੀ। ਗੁਰੂ ਨਾਨਕ ਸਾਹਿਬ ਨੇ ਅਰਥ ਕਰਕੇ ਦਿਖਾਏ, ਪਰ ਕਿਹਾ ਮਿੱਠਾ ਮਿੱਠਾ ਹੈ ਤੇ ਰੱਬ ਦੀ ਦਰਗਾਹ 'ਚ ਵੀ ਮਿੱਠਾ ਰਹਿ, ਹਉਮੈ ਕਰਕੇ ਕੁੜੱਤਨ ਨਾ ਪਾਲ।
ਮਲਾਈ ਨਿਕਲ ਜਾਏ ਤੇ ਦੁੱਧ ਬਾਕੀ ਹੈ, ਪਰ ਜੇ ਨਿੰਬੂ ਦੀ ਤਰ੍ਹਾਂ ਨਿਚੜ ਗਿਆ ਤੇ ਫਿਰ ਕੂੜਿਆਂ ਦੇ ਢੇਰ 'ਚ ਹੀ ਜਾਂਦਾ ਨਿਚੜਿਆ ਨਿੰਬੂ। ਕਦੀ ਵੀ ਰਹਿਮਤਾਂ ਲੈ ਕੇ ਬਾਹਰ ਚੌਂਕ ਤੇ ਚਾਰ ਬੰਦਿਆਂ ਦੀ ਢਾਣੀ ਵਿੱਚ, ਫੂਕਾਂ ਵਿੱਚ ਆ ਕੇ ਫੋਕੇ ਦਿਖਾਵੇ ਵਿੱਚ ਇਹ ਨਾ ਕਹੀਏ ਵੀ ਮੈਂ ਕੀਤਾ ਸੀ। ਨਹੀਂ, ਬਸ ਇਹ ਕਹੀਏ, ਕੀਤਾ ਕਰਨਾ ਸਰਬ ਰਜ਼ਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਛੂ ਨਾ ਹੋਵੇ। ਪੜੋ ਜੀ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਉਹਨੇ ਰੱਖ ਲਿਆ। ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾਂ ਜ਼ੋਰ ਨਾਹੀ। ਪੜੋ ਜੀ, ਅਸਾਂ, ਮੇਰੀ ਕੀ ਤਾਕਤ ਹੈ, ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਇਹ ਬਖਸ਼ਿਸ਼ ਉਹਦੀ ਸੀ। ਅੱਛਾ, ਜੇ ਦਾਤ ਖੁੰਝ ਜਾਏ, ਜੇ ਅੱਜ ਅਮੀਰੀ ਹੈ ਕੱਲ ਨੂੰ ਘਟ ਜਾਏ, ਕੀ ਹੋ ਗਿਆ? ਦੁੱਧ ਤੇ ਬਾਕੀ ਹੈ ਨਾ। ਜੇ ਮਲਾਈ ਕੱਢ ਲਈ, ਕੀ ਹੋ ਗਿਆ? ਦੁੱਧ ਤੇ ਰਹਿਮਤ ਤੇ ਫਿਰ ਹੈ ਨਾ। ਇਸ ਗੱਲ, ਇਹ ਸਾਖੀ ਇਸ ਲਈ ਲਈ, ਕਰਮ ਪਲੱਸ ਦਾਤ।